ਸੁਰਪਾਲ ਸਿੰਘ ਜੀ ਕਮੰਡਲ ਫਟੇਆਵਾਦ ਇਹ ਇਥੇ ਡਿਊਟੀ ਕਰਦਾ ਤੇ ਬਈ ਕੋਈ ਐਸਵੀ ਜ਼ਾਬਦੇ ਹੋਵਾ ਮੁਤਾਬਕ ਬਿੱਲਾਂ ਦੀ ਗ੍ਰਹੀ ਕਰਨ ਖੜੀ ਰਕਪਦੀ ਉਥੇ ਗਏ ਬਈ ਕੋਈ ਮੈਡੀਕਲ ਸਟੋਰ ਹੀ ਉਹਨਾਂ ਦਾ ਸੀ 8000 ਰੁਪਿਆ ਬੇਲੇ ਹੀ ਉਥੇ ਬਨਜੀਂਦਰ ਸਿੰਘ ਲਾਲਪੁਰੇ ਐਮਐਲਏ ਦਾ ਸਾਲਾ ਬਲਦੇਵ ਸਿੰਘ ਬੋਰਾ ਨਾਲ ਹੋਲ ਕੁੰਡੇ ਲੈ ਕੇ ਤੇ ਆਉਂਦਿਆਂ ਸਾਰੀ ਪੱਗ ਲਾਈ ਚਪੇੜਾਂ ਮਾਰੀਆਂ ਤੇ ਰੱਖਦੇ ਬੰਦ ਹੋ ਗਈ ਇੱਕ ਤੇ ਮੇਰੇ ਸਾਰੇ ਕਕਾਰਾਂ ਦੀ ਬੇਦਬੀ ਕੀਤੀ ਅਮਰਤਪੁਰ ਛਗੇਆ ਕਕਾਰਾਂ ਦੀ ਇਹਨਾਂ ਬੇਦਬੀ ਕੀਤੀ ਗੋਲੀ ਮਾਰਦੀ ਵੀ ਤਵਕੀ ਦਿੱਤੀ ਆ ਵੀ ਤੈਨੂੰ ਗੋਲੀ ਮਾਰ ਕੇ ਮਾਰ ਦਾਂਗੇ ਇਹਨਾਂ ਵੀਡੀਓ ਵੀ ਨਹੀਂ ਬਣਾਉਣ ਦਿੱਤੀ ਕਿਸੇ ਨੂੰ ਤੇ ਮੈਂ ਪ੍ਰਸ਼ਾਸਨ ਤੋਂ ਤੇ ਆਕਾਲ ਤਖਤ ਸਾਹਿਬ ਤੋਂ ਇਹ ਸਿੱਖ ਜਥੇਬੰਦੀਆਂ ਤੋਂ ਬੇਨਤੀ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਮੇਰੇ ਕਕਾਰਾਂ ਦੀ ਬੇਦਬੀ ਕੀਤੀ ਆ